ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਬਹੁਤ ਪਿਆਰਾ ਸ਼ਬਦ ਭਾਈ ਸਾਪਾਏ ਸਰਬਜੀਤ ਸਿੰਘ ਜੀ ਪਟੰਨਾ ਸਾਹਿਬ ਵਾਲਿਆਂ ਦਾ ਅਕਸਰ ਤੁਸੀਂ ਵੱਡੀਆਂ-ਵੱਡੀਆਂ ਸਟੇਜਾਂ ਤੇ ਜਾਂ ਲਾਈਵੰਦਾਂ ਨੂੰ ਸੁਣਿਆ ਹੋਊਗਾ ਸ਼ਬਦਾ ਜੀ ਵੇਣ ਤੁਦ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ ਕਿਵੇਂ ਆਪਾਂ ਹਰਮੋਨੀਅਮ ਤੇ ਬਹੁਤ ਘੱਟ ਸਮੇਂ ਦੇ ਵਿੱਚ ਪਲੇ ਕਰ ਸਕਦੇ ਹਾਂ ਸਿੱਖ ਸਕਦੇ ਹਾਂ ਸੋ ਚਾਣੇ ਦੇ ਨਾਲ ਬਿਨੇ ਰਹਿਣਾ ਸਭ ਤੋਂ ਪਹਿਲੇ ਆਪਾਂ ਤੁਹਾਨੂੰ ਇਸ ਹਰਮੋਨੀਅਮ ਤੇ ਆਪਾਂ ਤੁਹਾਨੂੰ ਪਲੇ ਕਰਨਾ ਦੱਸਾਂਗੇ ਪਲੇ ਕਰਕੇ ਵਿਖਾਵਾਂਗੇ ਵੀ ਨਾਲ ਤਬਲਾ ਅੱਜ ਤੁਹਾਡੇ ਸਾਰਿਆਂ ਦੀ ਰਿਕਵੈਸਟ ਆਈ ਸੀ ਕਿ ਨਾਲ ਤਬਲਾ ਵੀ ਜਰੂਰ ਪਲੇ ਕਰਿਆ ਕਰੋ ਅੱਜ ਤਬਲਾ ਵੀ ਪਲੇ ਹੋਊਗਾ ਹਰ ਇੱਕ ਵੀਡੀਓ ਦੇ ਨਾਲ ਕੋਸ਼ਿਸ਼ ਕਰਿਆ ਕਰਾਂਗੇ ਤਬਲਾ ਤਬਲਾ ਵੀ ਨਾਲ ਪਲੇ ਕਰਿਆ ਕਰੀਏ ਤੇ ਬਾਕੀ ਇਹ ਜਿਹੜਾ ਆਪਾਂ ਸ਼ਬਦ ਇੱਥੋਂ ਪਲੇ ਕਰਨ ਲੱਗੇ ਇਹ ਫੀਮੇਲ ਸਕੇਲ ਆ ਤੇ ਜਿੱਥੋਂ ਪਹਿਣਾ ਸ਼ਬਦ ਪੜਨ ਗਿਆਂ ਤੇ ਜੇ ਕਮੈਂਟ ਕਰਕੇ ਦੱਸ ਦਿਓ ਜੇ ਵੀਰਾਂ ਨੇ ਵੀ ਜਿੱਥੋਂ ਪੜਨਾ ਹੋਊਗਾ ਜੇ ਵੀਰਾਂ ਦੇ ਕਮੈਂਟ ਆਊਗੇ ਤੇ ਆਨੂੰ ਮੈਂ ਮੈਨਸਕੇਲ ਤੋਂ ਜਾਂ ਵੀਰਾਂ ਦੇ ਸਕੇਲ ਤੋਂ ਸਾਨੂੰ ਸਿਖਾਓ ਵਾਲਾ ਸ਼ਬਦ ਤੇ ਉਹਨਾਂ ਵਾਸਤੇ ਵੀਡੀਓ ਆਪਾਂ ਸੈਪਰੇਟ ਬਣਾਵਾਂਗੇ ਸੋ ਸਭ ਤੋਂ ਪਹਿਲੇ ਆਪਾਂ ਤੁਹਾਨੂੰ ਪਲੇ ਕਰਕੇ ਵਿਖਾਉਨੇ ਆ ਕਿਵੇਂ ਇਹ ਸ਼ਬਦ ਪਲੇ ਹੋਊਗਾ ਹਰ ਜੇ ਮੰਗਣਾ ਜੇ ਮੰਗਣਾ ਸਿਰ ਦੁੱਖਾ ਕਹਿ ਦੁੱਖ ਦੇ ਨਾਮ ਸੰਤੋ ਖਿਆ ਉਤਰ ਮਨ ਕੀ ਪੋਖਾ ਉਤਰ ਮਨ ਕੀ ਪੋਖਾ ਗਣ ਤੁਦ ਹੋਰ ਜੇ ਮੰਗਣਾ ਜੇ ਮੰਗਣਾ ਸਿਰ ਦੁਖਾ ਕਹਿ ਦੁਖ ਗੁਣ ਵਣ ਤਿਨ ਹਰਿਆ ਕੀਤਿਆ ਨਾਨਕ ਕਿਆ ਮਨੁਖ ਗੁਣ ਵਣ ਤਿਨ ਹਰਿਆ ਕੀਤਿਆ ਨਾਨਕ ਕੀ ਮਨੁਖ ਨਾਨਕ ਕੀ ਮਨੁਖ ਨਾਨਕ ਕੀ ਮਨੁਖ ਬਣ ਤੂਰੇ ਜੇ ਮੰਗਣਾ ਜੇ ਮੰਗਣਾ ਸੇਨੁ ਕਾ ਕਹਿ ਤੁਕ ਸੋ ਏਸੀ ਸ਼ਬਦ ਜਿਹੜਾ ਪਾਤਨੂ ਪਲੇ ਕਰਕੇ ਪਹਿਲੇ ਵਿਖਾਤਾ ਕਿਵੇਂ ਤਬਲੇ ਤੇ ਐਦਾਂ ਪਲੇ ਹੋਊਗਾ ਤੇ ਤਬਲਾ ਡਾਇਰਾ ਇਹਦੇ ਵਿੱਚ ਜੇ ਕਹ ਲੋ میوزਿਕ ਜਾਂ ਜੋ ਵੀ ਆਪਾਂ ਇਹਦੇ ਵਿੱਚ ਡਾਊਨਲੋਡ ਕੀਤਾ ਉਹ ਥੋੜਾ ਤੇਜ਼ ਹੀ ਮੇਰੇ ਖਿਆਲ ਤੇ ਪਰ ਤੁਸੀਂ ਆਪਣੀ ਸਪੀਡ ਦੇ ਸਹਾਰਾ ਜਦੋਂ ਮੈਨੂਵਲੀ ਤਬਲਾ ਪਲੇ ਕਰੇਗਾ ਕੋਈ ਤੇ ਤਬਲਾ ਵਾਦਕ ਤੇ ਉਹਦੇ ਨਾਲ ਤੁਸੀਂ ਆਪਣੀ ਸਪੀਡ ਵਧਾ ਘਟਾ ਸਕਦੇ ਹੋ ਸ਼ਬਦੀ ਤੇ ਸਭ ਤੋਂ ਪਹਿਲੇ ਆਪਾਂ ਤੁਹਾਨੂੰ ਇਦਾਂ ਟਿਊਨ ਕਰਕੇ ਦਿਖਾਤਾ ਕਿਦਾਂ ਦਾ ਸ਼ਬਦ ਤੇ ਹੁਣ ਆਪਾਂ ਤੁਹਾਨੂੰ ਬਿਲਕੁਲ ਸਲੋ ਸਪੀਡ ਵਿੱਚ ਦੱਸਾਂਗੇ ਕਿਵੇਂ ਆਪਾਂ ਸ਼ੁਰੂ ਕਰ ਸਕਦੇ ਆ ਇਹ ਫੀਮੇਲ ਸਕੇਲ ਆ ਸਾਨੂੰ ਕਮੈਂਟ ਕਰਕੇ ਦੱਸ ਦਿਓ ਜੇ ਵੀਰ ਵੀ ਸਿੱਖਣਾ ਚਾਹੁੰਦੇ ਹੁਣ ਇਹ ਵਾਲੀ ਸ਼ਬਦ ਨੂੰ ਉਹਨਾਂ ਵਾਸਤੇ ਆਪਾਂ ਵੱਖਰੇ ਸਕੇਲ ਤੋਂ ਇਹ ਸ਼ਬਦ ਨਵੀਂ ਵੀਡੀਓ ਵਿੱਚ ਲੈ ਕੇ ਆਵਾਂਗੇ ਸਭ ਤੋਂ ਪਹਿਲੇ ਵੇਖਿਓ ਕਿਵੇਂ ਸਭ ਤੋਂ ਪਹਿਲੇ ਅੰਤਰਾ ਪੜਾਂਗੇ ਵਿੰਦ ਤੁ ਦੋਰ ਜੇ ਮੰਗਣਾ ਸਿਲਦ ਕਾਂਗੇ ਲੋਕ ਆਪਾਂ ਜੜੀਆਂ ਹੱਡੀਆਂ ਵੀਡੀਓ ਹੁੰਦੀਆਂ ਉਦਾਂ ਇਹ ਆ ਵੀ ਇਹਨੂੰ ਪ੍ਰੋਪਰ ਜਿਹੜਾ ਤਰੀਕਾ ਵਾ ਹਰਮੋਨੀਅਮ ਸਿੱਖਣਾ ਦਾ ਉਹ ਤੇ ਸਰਗਮਾ ਦੇ ਵਿੱਚ ਜਿੱਦਾਂ ਸੁਰਾਂ ਦੇ ਵਿੱਚ ਵਾ ਪਰ ਆਪਾਂ ਤੁਹਾਨੂੰ ਬੇਸਿਕ ਜਾਂ ਸਿੱਧੇ ਅੰਦੇ ਸਿੱਧੇ ਸਿੱਧੇ ਤਰੀਕੇ ਨਾਲ ਸਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਬਹੁਤਾ ਸੁਰਾਂ ਦੇ ਵਿੱਚ ਤੁਹਾਨੂੰ ਸਿੱਧਾ ਸ਼ਬਦ ਵਾਲਾ ਮਲਬੀ ਸਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਤੁਹਾਨੂੰ ਸਿੱਧਾ ਸ਼ਬਦ ਦੇ ਬਾਰੇ ਪਤਾ ਲੱਗ ਜੇ ਤੇ ਆਪਾਂ ਇਹਦੇ ਵਿੱਚ ਸੁਰਾਣੇ ਦੱਸਦੇ ਵਾਲੇ ਚੈਨਲ ਤੇ ਤੇ ਹਨ ਕਮੈਂਟ ਕਰਕੇ ਦੱਸ ਦਿਓ ਜੇ ਤੁਹਾਨੂੰ ਸੁਰਾਂ ਦੇ ਨਾਲ ਜਿੱਦਾਂ ਹੁੰਦਾ ਨਾ ਸਸਾਰੇ ਇਹ ਹਨਾ ਉਹ ਉਸ ਤੇ ਅਕੋਰਡਿੰਗ ਉਹ ਫਿਰ ਆਪਾਂ ਉਸ ਬੇਸ ਤੇ ਵੀ ਆਪਾਂ ਵੀਡੀਓ ਬਣਾ ਲਿਆ ਕਰਾਂਗੇ ਪਰ ਫਿਲਹਾਲ ਆਪਾਂ ਤੁਹਾਨੂੰ ਸਿੱਧੀ ਸ਼ਬਦ ਦੀ ਟੂਨ ਤੇ ਹੀ ਆਪਾਂ ਤੁਹਾਨੂੰ ਕੋਸ਼ਿਸ਼ ਕਰਦੇ ਆਂ ਵੀ ਐਦਾਂ ਸਕਾਰੀਏ ਤੇ ਹਨੋਂ ਇੱਕ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਕਿਹੜੇ ਤਰੀਕੇ ਨਾਲ ਸਾਡੀਆਂ ਵਧੀਆ ਵੀਡੀਓ ਲੱਗਦੀਆਂ ਫਿਰ ਉਸ ਬੇਸ ਤੇ ਹਨੋਂ ਵੀ ਥੋੜਾ ਪਤਾ ਲੱਗ ਜਾਓ ਵੀ ਕਿਵੇਂ ਦਾ ਆਪਾਂ ਕੰਟੈਂਟ ਦਾ ਐਡੈਸ ਲੈ ਕੇ ਆਈਏ ਚਲੋ ਸ਼ੁਰੂ ਕਰਦੇ ਆਂ ਵਿਣ ਤੁਦ ਹੋਰ ਜੇ ਜੇ ਇਹ ਤੁਹਿਆ ਨਾ ਵੇਖਿ ਵਿਣ ਤੁਦ ਹੋਰ ਜੇ ਜੇ ਮੈਂ ਥੋੜਾ ਜਿਹਾ ਗਲਤ ਹੋ ਗਿਆ ਮੇਰੇ ਕੋ ਵਿਣ ਤੁਦ ਹੋਰ ਜੇ ਮੰਗਣਾ ਚੇ ਮੰਗਣਾ ਸਰਦ ਆ ਆ ਕਹਿ ਦੁਖ ਇਹ ਫੀਮੇਲ ਕੇਲਾ ਬਹੁਤ ਥੱਲੇ ਜਾ ਕੇ ਬੋਲਣਾ ਪੈਂਦਾ ਤਾਂ ਕਰਕੇ ਹੱਡ ਦੇ ਆਵਾਜ਼ ਜਿਹੜੀ ਮੇਰੀ ਆਵਾਜ਼ ਆ ਥੋੜੀ ਥੱਲੇ ਬੋਲਨਿਆ ਮੈਂ ਤੇ ਫੇਰ ਇੱਕ ਵਾਰੀ ਵੇਣ ਤੁੱਦ ਹੋਰ ਜੇ ਮੰਗਣਾ ਜੇ ਮੰਗਣਾ ਸੇਰ ਦੁਖਾ ਕੇ ਅਗਲੀ ਜਿਹੜੀ ਲਾਈਨ ਆ ਦੇ ਨਾਮ ਸੰਤੋਖੀ ਆ ਧਿਆਨ ਨਾਲ ਕਿਓ ਇੱਥੇ ਇੱਥੇ ਕਰਾਂਗੇ ਹੁਣ ਇੱਥੋਂ ਸ਼ੁਰੂ ਕਰਾਂਗੇ ਇਦਾਂ ਦੋਵੇਂ ਹੱਥ ਰੱਖ ਲੈਣ ਦੋਵੇਂ ਬੁਲੇ ਧੱਕੇ ਤੇ ਇੱਕ ਆਵਲੀ ਪ੍ਰੈਸ ਕਰ ਲੈਣੀ ਗੁੱਠੇ ਨਾਲ ਦੇ ਨਾਮ ਇੱਥੇ ਦੇ ਦੇ ਪਹਿਲੇ ਆਪ ਪ੍ਰੈਸ ਕਰਨਾ ਦੇ ਨਾਮ ਦੇ ਨਾਮ 선키 내 산키 만만 ਦੇ ਵਿਰਣ ਤੁਦ ਹੋਰ ਜੇ ਮੰਗਣਾ ਜੇ ਮੰਗਣਾ ਸਿਰ ਦੁੱਖਾ ਕੈ ਦੁੱਖ ਆਏ ਸੀ ਅੰਤਰਾ ਤੇ ਜਿਹੜੀ ਅੰਤਰਾ ਦੇ ਜਿਹੜੀ ਅਗਲੀ ਲਾਈਨ ਉਹ ਵੀ ਨਾਲ ਹੀ ਤੁਹਾਨੂੰ ਆਪਾਂ ਇਹ ਮੇਨ ਅੰਤਰਾ ਦੱਸਤਾ ਹੁਣ ਆਪਾਂ ਜਿਹੜੀ ਜੋ ਸਥਾਈ ਹੈ ਉਹ ਆਪਾਂ ਤੁਹਾਨੂੰ ਦੱਸਨੇ ਆ ਗਣ ਵਣ ਉਹ ਇੱਥੋਂ ਸ਼ੁਰੂ ਹੋਣਾ ਗੋਣ ਵਣ ਤੈਨ ਹਰਿਆ ਕੀਤਿਆ ਨਾਨਕ ਕਿਆ ਮਨੁਖ ਨਾਨਕ ਕਿਆ ਮਨੁਖ ਥੋੜਾ ਹੋਰ ਸਲੋ ਆਪਾ ਕਰਕੇ ਸੁਖਣੇ ਤੁਹਾਨੂੰ ਗੋਣ ਵਣ ਤੈਨ ਹਰਿਆ ਕੀਤਿਆ ਨਾਨਕ ਕਿਆ ਮਨੁਖ ਹੁਣ ਬੈਕ ਆਉਣਾ ਫੇਰ ਪੰਤਲਾ ਤੇ ਆਉਨੇ ਨਾਨਕ ਕਿਆ ਮਨੁਖ ਫੇਰ ਇੱਕ ਵਾਰੀ ਉੱਥੇ ਦਾ ਨਾ ਗਉਣ ਵਨ ਤੇਨ ਹਰਿਆ ਕੀਤਿਆ ਨਾਨਕ ਕਿਆ ਮਨੁਖ ਨਾਨਕ ਕਿਆ ਮਨੁਖ ਨਾਨਕ ਕਿਆ ਮਨੁਖ ਵੇਣਾ ਤੋਦ ਹੋ ਰ ਜੇ ਮੰਗਣਾ ਜੇ ਮੰਗਣਾ ਸਿਰ ਦੁੱਖਾ ਕੈ ਦੁੱਖ ਸੋ ਏ ਸੀ ਬੜਾ ਪਿਆਰਾ ਜਿਹਾ ਸ਼ਬਦ ਜਿਹੜਾ ਪਤਨ ਕੋਸ਼ਿਸ਼ ਕੀਤੀ ਆ ਘਰ ਤੋਂ ਘਰ ਸਮੇਂ ਦੇ ਵਿੱਚ ਥੋੜਾ ਬਰੀਕੀ ਦੇ ਨਾਲ ਆਪਾਂ ਤੁਹਾਨੂੰ ਦੱਸਣ ਦੀ ਉਮੀਦ ਕਰਦੇ ਆ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋ ਆਸ ਕਰਦੇ ਆ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਲੱਗਾ ਜੋ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹ ਸ਼ਬਦ ਬਾਰੇ ਦੱਸਿਆ ਜਾਲਮ ਹੁੰਨੇ ਉਤੇ ਤੇ ਇਹ ਸ਼ਬਦ ਨੂੰ ਪੜ੍ਹਦੇ ਆਂ ਸਾਡੇ ਕੋਲ ਜੇ ਕੋਈ ਗਲਤੀਆਂ ਪੁੱਲਾਂ ਹੋ ਗਈਆਂ ਮਾਫ ਮaaf ਕਰਦੇ ਹੋ ਤੇ ਕੋਸ਼ਿਸ਼ ਕਰਾਂਗੇ ਅੱਗੇ ਤੋਂ ਧਿਆਨ ਰੱਖੀ ਆਪਾਂ ਵੀ ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਵਿੱਚ ਜਿੰਨਾਂ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ ਤੇ ਵਾਤ ਵਾਤ ਸਾਰੇ ਜਾਣਿਆਂ ਨੂੰ ਦੱਸਿਆ ਕਰੋ ਕਿ ਗੁਰਬਾਣੀ ਦੇ ਨਾਲ ਜੁੜਨ ਵਾਸਤੇ ਜਾਂ ਕੀਰਤਨ ਦੇ ਨਾਲ ਜੁੜਨ ਵਾਸਤੇ ਆਪਣੇ ਸੱਚੇ ਮਾਰਗ YouTube ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ ਇਸ ਬੇਸ ਤੇ ਆਪਾ ਹਾਰਮੋਨੀਅਮ ਜਿਹੜਾ ਐਦਾਂ ਸਿੱਖ ਕੇ ਗੁਰਬਾਣੀ ਦਾ ਪ੍ਰਚਾਰ ਹਨਾ ਕੀਰਤਨ ਸਿੱਖ ਸਕਦੇ ਆ ਪ੍ਰੋਪਰ ਉਮੀਦ ਕਰਦੇ ਆ ਤੁਸੀਂ ਵੀ ਇਹਨਾਂ ਨੂੰ ਕਾਫੀ ਪਿਆਰ ਦਿੰਦੇ ਹੋ ਹਟੀਆਂ ਵੀਡੀਓ ਨੂੰ ਤੇ ਕਮੈਂਟ ਕਰਕੇ ਵੀ ਜੂਲ ਦੱਸਿਆ ਕਰੋ ਸੋ ਐਦਾਂ ਹੀ ਮਿਲਾਂਗੇ ਕਿਸੇ ਨੈਕਸਟ ਵੀਡੀਓ ਵਿੱਚ ਨਵੀਂ-ਨਵੀਆਂ ਵੀਡੀਓ ਲੈ ਕੇ ਮਿਲਦੇ ਰਵਾਂਗੇ ਧੰਨਵਾਦ ਜੀ